ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। 855 6 ਮਾਡਲ ਆ, 22 ਮਾਡਲ ਵਿਸ਼ਵਕਰਮਾ ਦਾ ਰੀਪਰ ਹੈ, ਚੱਲੀ ਜਾਂਦਾ ਬਾਈ ਪਿੰਡ ਘਰਾਂਗਣੇ 'ਚ। ਸਾਰੇ ਵੀਰ ਜ਼ਰੂਰ ਦੱਸਿਓ ਕਿੱਥੇ ਕਿੱਥੇ ਤੂੜੀ ਵਾਲੀਆਂ ਮਸ਼ੀਨਾਂ ਚੱਲ ਪਈਆਂ। ਇਹ 'ਚ ਬਾਈ ਗੁੱਲੀ ਡੰਡਾ ਪੂਰਾ ਫੁੱਲ ਆ, ਜੱਜ ਕੇ ਟਰੈਕਟਰ ਪੂਰਾ ਔਖਾ ਹੋਈ ਜਾਂਦਾ। 6 ਮਾਡਲ ਆ, ਲਾਉਂਦਾ ਪੂਰਾ ਜ਼ੋਰ ਆ, ਭਾਫ ਨਹੀਂ ਦਿਖਾਉਂਦਾ ਬਾਈ ਟਰੈਕਟਰ, ਪੂਰੀ ਜਾਨ ਲਾਈ ਜਾਂਦਾ। 22 ਮਾਡਲ ਰੀਪਰ ਆ। ਇਧਰ ਆ ਫਿਰਦਾ ਵਾਹੁੰਦਾ, ਮੱਕੀ ਦੀਆਂ ਤਿਆਰੀਆਂ ਹੋਈਆਂ ਨਾਲ ਦੀ ਨਾਲ। 13 ਤਰੀਕ ਆ ਬਾਈ ਅੱਜ, 13 ਤਰੀਕ ਨੂੰ ਮੁੰਡਾ ਨੇ ਤੂੜੀ ਵਾਲੀ ਮਸ਼ੀਨ ਵੀ ਚਲਾਤੀ ਤੇ ਮੱਕੀ ਦੀਆਂ ਵੀ ਤਿਆਰੀਆਂ ਹੋ ਗਈਆਂ। ਇੱਧਰ ਫੋਰਮੈਨ ਫੋਨ ਚੱਕੀ ਫਿਰਦਾ। ਮਾਰਦਾ ਝੂਟੇ। ਹਾਈ ਟਰੱਕ ਰੱਖੀ ਆ ਓਏ। 14-10 ਦੀ ਪੁਲੀ ਤੇ ਚੱਲਦਾ ਬਈ ਇਹ। ਆ 14 ਦੀ ਆ, 10 ਦੀ ਆ। 14-10 ਤੇ ਚੱਲਦਾ, ਗੁੱਲੀ ਡੰਡਾ ਪੂਰਾ ਫੁੱਲ ਹੈ। ਦੇਖਦੇ ਆਪਾਂ ਕਿੰਨੇ ਚੱਕਰਾਂ ਤੇ ਚੱਲਦਾ। ਆ ਇੱਟ ਕਾਹਤੋਂ ਧਰੀ ਆ? ਇੱਟ ਕਾਹਤੋਂ ਧਰੀ ਫਿਰਦਾ? ਇੱਟ ਜੁਗਾੜ ਲਾਇਆ ਡਰਾਈਵਰ, ਇੱਟ ਧਰੀ ਫਿਰਦਾ। ਗੁੱਲੀ ਡੰਡਾ ਪੂਰਾ ਫੁੱਲ ਆ ਬਾਈ, ਆਹ ਦੇਖੋ।
ਠੀਕ ਹੈ। ਐ ਕੋ ਬਣ ਗਈ? ਬਾਹਲਾ ਗਿੱਲਾ ਯਾਰ, ਗੁੱਲੀ ਡੰਡਾ ਹੀ ਬਾਹਲਾ। ਉੱਥੇ ਵੀ ਚਲਾ ਕੇ ਦੇਖ ਕੇ ਆਇਓ।
ਹਾਂ, ਉਹਦੇ ਵਿੱਚ
ਉੱਥੇ ਵਗ ਜਾਂਦੇ, ਉੱਥੇ ਦੇ ਵੀ ਤਸੱਲੀਆਂ ਹੋ ਜਾਂਦੀਆਂ।
ਮੰਗਲਵਾਰ ਨੂੰ ਕਹਿੰਦੇ।
ਬੁੱਧਵਾਰ ਨੂੰ ਚਲਾਵਾਂਗੇ ਯਾਰ, ਮੈਂ ਵੀ ਬਣਾਉਣੀ ਆ ਉੱਥੇ।